ਤਾਂ ਜੋ ਜਿਹੜਾ ਵੀ ਆਵੇ ਐਂ ਪੁੱਛੇ ਵੀ ਯਾਰ ਇਹ ਵਿਆਹ 'ਚ ਆਇਆ ਕਿ ਸਵਰਗ 'ਚ ਆਇਆ।
ਦੇਖੋ, ਕੈਟਰ ਕਦੀ ਵੀ ਕੋਈ ਵੱਡਾ ਨਹੀਂ ਹੁੰਦਾ, ਵੱਡਾ ਹਮੇਸ਼ਾ ਗਾਹਕ 'ਚ ਕਸਟਮਰ ਹੀ ਹੁੰਦਾ ਆ।
ਜੀ।
ਜਿੱਦਾਂ ਦੀਆਂ ਰੀਝਾਂ ਆ, ਜਿੱਦਾਂ ਦੇ ਸ਼ੌਂਕ ਆ, ਕੋਸ਼ਿਸ਼ ਕਰੀਦੀ ਆ ਕਿ ਸਾਰੇ ਸ਼ੌਂਕ ਪੂਰੇ ਕਰੀਏ ਉਹਨਾਂ ਦੇ।
ਅੱਜ ਨਾ ਜਲੰਧਰ ਦੀ ਸ਼ਾਨ ਆਖ ਸਕਦੇ ਆ, ਕਿਉਂਕਿ ਯਾਰ ਜਦੋਂ ਇੱਥੇ ਆਏ ਸਵਾਦ ਆ ਗਿਆ ਸੱਚੀਓ। ਇਹ ਕਹਿ ਲਓ ਵੀ ਵੱਖਰੀ ਦੁਨੀਆ 'ਚ ਆਏ ਲੱਗੇ। ਪਹਿਲੀ ਵਾਰੀ ਇੰਨਾ ਵਧੀਆ ਡੈਕੋਰੇਸ਼ਨ, ਇੰਨਾ ਵਧੀਆ ਪ੍ਰੋਗਰਾਮ। ਪ੍ਰੋਗਰਾਮ ਕਰਨ ਵਾਲੇ ਤਾਂ ਕਰਨ ਵਾਲੇ, ਕਰਵਾਉਣ ਵਾਲੇ ਵੀ ਇੰਨੇ ਕੁ ਵਧੀਆ ਲੱਗੇ ਯਾਰ। ਦਰਬਾਰ ਸਾਹਿਬ ਬਣਿਆ ਹੋਇਆ, ਬਣਾਉਣ ਵਾਲਿਆਂ ਨੇ ਬਣਾਤਾ ਇੱਕ ਨੰਬਰ ਤੇ ਉਹਨੂੰ ਚਲਾਇਆ ਢਾਡੀ ਜਥਾ ਲੱਗਿਆ ਹੋਇਆ ਵਿਆਹ ਦੇ ਵਿੱਚ। ਕਿਹਨਾਂ ਨੇ ਇਹ ਸਾਰੀ ਡੈਕੋਰੇਸ਼ਨ ਕੀਤੀ ਆ, ਉਹਨਾਂ ਨੂੰ ਮਿਲਾਉਣੇ ਆ। ਮੈਂ ਕਹਿਣਾ ਯਾਰ ਦੁਆਬੇ ਵਾਲੇ ਦਾ ਨਾ, ਦੁਆਬੇ ਵਾਲੇ ਜੇ ਤੁਸੀਂ ਬਾਹਰੋਂ ਆ ਰਹੇ ਹੋ ਵਿਆਹ ਕਰਨ, ਇੱਕ ਵਾਰੀ ਵੀਡੀਓ ਦੇਖ ਕੇ ਇਹਨਾਂ ਨਾਲ ਸੰਪਰਕ ਕਰ ਲਿਓ। ਪਰ ਵੀਡੀਓ ਦੇਖ ਕੇ ਸੰਪਰਕ ਕਰਨ ਦੀ ਲੋੜ ਨਹੀਂ ਪੈਣੀ, ਤੁਸੀਂ ਤਾਂ ਬੁੱਕ ਕਰ ਲਓਗੇ Sunny Sweets and wedding planner ਵਾਲਿਆਂ ਨੂੰ, ਹਨਾ ਜੀ? ਸਵਾਗਤ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵੀਰ ਜੀ ਬਾ ਕਮਾਲ ਕੰਮ ਕਰਿਆ ਪਿਆ, ਸਵਾਦ ਲੈਂਦਾ ਪਿਆ।
ਆਪਾਂ ਕੌਣ ਕਰਨ ਵਾਲੇ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਕਰਾਉਣ ਵਾਲਾ ਸਾਰਿਆਂ ਕੋਲੋਂ। ਆਪਾਂ ਤਾਂ ਬਸ ਇਹ ਆ ਕਿ ਚਲੋ ਦਿਲੋਂ ਐਫਰਟ ਕਰੀਦਾ ਆ, ਸਾਨੂੰ ਸ਼ੌਂਕ, ਅਸੀਂ ਸ਼ੌਂਕ ਨਾਲ ਕੰਮ ਕਰੀਦਾ ਆ।
ਬਿਲਕੁਲ ਜੀ। ਹੂੰ ਹੂੰ ਜੀ।
ਕੋਸ਼ਿਸ਼ ਕਰੀਦੀ ਹੈ ਕਿ ਚਲੋ ਵੀ ਅਸੀਂ ਤਾਂ ਕਈ ਫੰਕਸ਼ਨ ਲਾ ਲੈਣੇ ਭਾਜੀ, ਚਲੋ ਅਗਲੇ ਦੇ ਘਰ, ਜਿਹਦਾ ਘਰ ਫੰਕਸ਼ਨ ਹੈ ਨਾ, ਸਾਨੂੰ ਇਹ ਹੁੰਦਾ ਕਿ ਅਗਲੇ ਦੀ ਤਸੱਲੀ ਕਰਾ ਦਈਏ, ਅਗਲੇ ਦੇ ਮਨ 'ਚ ਕੋਈ ਇਹ ਨਾ ਰਹਿ ਜਾਵੇ ਕਿ ਭਾਜੀ ਸਾਡੀ ਕੋਈ ਕਮੀ ਰਹਿ ਗਈ।
ਹੂੰ ਹੂੰ ਬਿਲਕੁਲ। ਹਾਂ ਜੀ, ਜੇ ਉਹਨਾਂ ਨੇ 19 ਕਿਹਾ ਤੁਸੀਂ 21 ਕਰਨ ਦੀ ਕੋਸ਼ਿਸ਼ ਬਾਕੀ ਦਿਖਾਈ ਦਿੰਦੀ ਆ, ਬੋਲਦਾ ਜੀ ਤੁਹਾਡਾ ਪ੍ਰੋਗਰਾਮ ਮੂੰਹੋਂ।
ਇੱਕ ਹੀ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਬਿਲਕੁਲ
ਪਿੰਡ ਨੱਥੂ ਚਾਹਲ, ਜ਼ਿਲ੍ਹਾ ਕਪੂਰਥਲਾ 'ਚ ਖੜੇ ਆਪਾਂ, ਹਨਾ ਜੀ?
ਬਿਲਕੁਲ ਜੀ, ਬਿਲਕੁਲ।
ਤੇ ਵੀਰ ਜੀ ਮੈਂ ਕਹਿਣਾ ਬੰਦੇ ਵੀ ਸ਼ੌਕੀਨ ਨੇ, ਫਿਰ ਤੁਸੀਂ ਵੀ ਸ਼ੌਕੀਨ, ਸ਼ੌਂਕ ਨੂੰ ਪੂਰੇ ਚਾਰ ਚੰਨ ਲਾਏ ਹੋਏ ਨੇ।
ਦੇਖੋ, ਕੈਟਰ ਕਦੀ ਵੀ ਕੋਈ ਵੱਡਾ ਨਹੀਂ ਹੁੰਦਾ, ਵੱਡਾ ਹਮੇਸ਼ਾ ਗਾਹਕ 'ਚ ਕਸਟਮਰ ਹੀ ਹੁੰਦਾ ਆ।
ਹੂੰ ਜੀ।
ਜਿੱਦਾਂ ਦੀਆਂ ਰੀਝਾਂ ਆ, ਜਿੱਦਾਂ ਦੇ ਸ਼ੌਂਕ ਆ, ਕੋਸ਼ਿਸ਼ ਕਰੀਦੀ ਆ ਕਿ ਸਾਰੇ ਸ਼ੌਂਕ ਪੂਰੇ ਕਰੀਏ ਉਹਨਾਂ ਦੇ।
ਹੂੰ ਹੂੰ ਹੂੰ
ਕਿਤੇ ਦਿਲ 'ਚ ਨਾ ਰਹਿ ਜਾਵੇ ਕਿ ਬਾਹਰੋਂ ਇੱਕ ਫੈਮਿਲੀ ਨਹੀਂ ਆਉਂਦੀ। ਅੱਜ ਕੱਲ੍ਹ NRI ਮਾਹੌਲ ਆ ਤਕਰੀਬਨ, ਜੇ ਤੁਸੀਂ ਅੱਜ ਵੀ ਨੋਟ ਕਰੋਗੇ ਤਾਂ 80 ਤੋਂ 90% NRI ਹੈ ਸਾਰੇ।
ਜੀ। ਹੂੰ ਜੀ ਬਿਲਕੁਲ।
ਕੌਣ ਕੀ ਕਰਨ ਆਉਂਦੇ ਆ ਇੰਨੀਆਂ ਇੰਨੀਆਂ ਮਹਿੰਗੀਆਂ ਟਿਕਟਾਂ ਖਰਚ ਕੇ ਫੰਕਸ਼ਨ ਦੇਖਣ ਆਉਂਦੇ ਆ?
ਹੂੰ ਹੂੰ
ਜੇ ਆਪਾਂ ਉਹਨਾਂ ਨੂੰ ਇੱਕ ਅਲੱਗ ਮਾਹੌਲ ਨਾ ਪ੍ਰੋਵਾਈਡ ਨਾ ਕੀਤਾ, ਕੁਆਲਿਟੀ ਨਾ ਦਿੱਤੀ, ਲੋਕੀ ਕੀ ਕਰਦੇ ਆ, ਫੂਡ ਖਾਂਦੇ ਆ ਭਾਜੀ, ਫੂਡ ਪੁਆਇਜ਼ਨਿੰਗ ਹੋ ਗਈ ਆ, ਪ੍ਰੋਬਲਮ ਹੋ ਗਈ ਆ, ਆਹ ਹੋ ਗਿਆ।
ਹੂੰ ਬਿਲਕੁਲ ਜੀ। ਹੂੰ
ਕਦੀ ਵੀ ਭਾਜੀ ਕੋਈ ਮਾੜੀ ਕੁਆਲਿਟੀ ਦਾ ਪ੍ਰੋਡਕਟ ਨਹੀਂ ਯੂਜ਼ ਕਰੀਦਾ, ਚਾਹੇ ਕੋਈ ਸੌਸ ਹੋਵੇ, ਚਾਹੇ ਕੋਈ ਕਿਸੇ ਵੀ ਤਰ੍ਹਾਂ ਦੀ ਕੁਆਲਿਟੀ ਹੋਵੇ ਨਾ।
ਜੀ। ਓਕੇ ਜੀ।
ਮਤਲਬ ਕਿ ਵਾਹਿਗੁਰੂ ਦੇ ਨਾਲ ਕਦੀ ਕੰਪਲੇਂਟ ਨਹੀਂ ਆਈ ਕਿ ਤੁਹਾਡੇ ਫੰਕਸ਼ਨ ਤੋਂ ਬਾਅਦ ਭਾਜੀ ਕੋਈ ਪ੍ਰੋਬਲਮ ਆਈ ਆ, ਕੋਈ ਫੂਡ ਪੋਇਜ਼ਨਿੰਗ ਹੋਈ ਆ ਜਾਂ ਕੋਈ ਆਈ ਆ।
ਹੂੰ ਜੀ
ਚੜ੍ਹ ਕੇ ਰਹੀਦਾ, ਟੀਮ ਆਪਣੀ ਪੂਰੀ ਸਟਰੋਂਗ ਹੈ ਭਾਜੀ। ਤੁਸੀਂ ਆਪਾਂ ਤੁਹਾਨੂੰ ਮਿਲਾਵਾਂਗੇ ਟੀਮ ਦੇ ਨਾਲ ਭਾਜੀ।
ਬਿਲਕੁਲ ਜੀ।
ਮਤਲਬ
ਮੈਂ ਸਾਰੀ ਟੀਮ ਲਗਭਗ ਦੇਖ ਹੀ ਆਇਆ ਆਲਮੋਸਟ।
ਜੀ ਜੀ ਜੀ,
ਇੱਕ ਗੱਲ ਹੋਰ, ਮੈਂ ਇੱਕ ਗੱਲ ਦੱਸਦਾ ਦਰਸ਼ਕੋ, ਇਸ ਵਿਆਹ ਦੇ ਚਰਚੇ ਅਗਲੇ 6 ਮਹੀਨੇ ਗਰੰਟੀ ਆ ਹੋਣਗੇ, ਇਕੱਲੇ ਇਸ ਪਿੰਡ 'ਚ ਨਹੀਂ, ਮੈਂ ਕਹਿਣਾ ਪੂਰੇ ਇਲਾਕੇ ਦੇ ਵਿੱਚ ਹੋਣਗੇ ਵੀ ਯਾਰ ਫਲਾਨਿਆਂ ਦੇ ਵਿਆਹ ਹੋਇਆ ਸੀਗਾ। ਚਰਚੇ ਕਰਾਉਣ ਵਾਲੇ ਤਾਂ ਖੜੇ ਨੇਗੇ, ਇਹ ਕਹਿੰਦੇ ਬਾਬੇ ਨੇ ਕਰਿਆ। ਚਲੋ ਕਰਾਉਣਾ ਸਾਰਾ ਬਾਬੇ ਨੇ ਹੁੰਦਾ, ਮੈਨੂੰ ਇੱਥੇ ਤੱਕ ਪਹੁੰਚਾਇਆ ਤੇ ਇਹਨਾਂ ਤੋਂ ਕਰਾਇਆ, ਪਰ ਹਰ ਇੱਕ ਚੀਜ਼ ਯਾਰ ਬਹੁਤ ਦਿਨਾਂ ਦੀ ਪਲੈਨਿੰਗ ਲੱਗਦੀ ਹੈ ਇਹ ਮੈਨੂੰ।
ਬਿਲਕੁਲ ਜੀ, ਉਹੀ ਕਰਾਉਣ ਵਾਲਾ ਜੀ। ਉਹ ਭਾਜੀ ਦਿਨਾਂ ਦੀ ਪਲੈਨਿੰਗ ਨਹੀਂ, ਐਕਚੁਅਲ ਦੇ ਵਿੱਚ ਤੁਹਾਨੂੰ ਦੱਸਾਂ ਨਾ, ਇੱਕ ਟੀਮ ਵਰਕ ਆ। ਤੇ ਤੁਸੀਂ ਬਹੁਤ ਦਿਨ ਤਾਂ ਬਹੁਤ ਦੂਰ ਆ, ਤੁਸੀਂ ਸਾਨੂੰ 2 ਦਿਨ ਪਹਿਲਾਂ ਦੱਸ ਦਿਓ ਨਾ ਕਿ ਸਾਨੂੰ ਮਤਲਬ ਭਾਜੀ ਪਰਸੋਂ ਨੂੰ ਸਾਡੇ ਫੰਕਸ਼ਨ ਆ, ਤੇ ਤੁਹਾਨੂੰ ਦੋਵਾਂ ਦਿਨਾਂ 'ਚ ਇਹੀ ਸਾਰਾ ਪ੍ਰੋਪਰ ਸੈਟਅਪ ਰੈਡੀ ਕਰ ਦੇਵਾਂਗੇ ਅਸੀਂ।
ਅੱਛਾ। ਓਕੇ।
ਕਿਉਂਕਿ ਬਸ ਹਾਂ ਇਹ ਜ਼ਰੂਰੀ ਹੈ ਕਿ ਡੇਟ ਸਾਡੇ ਕੋਲ ਖਾਲੀ ਹੋਣੀ ਚਾਹੀਦੀ ਆ, ਫਿਰ ਕੋਈ ਇਸ਼ੂ ਨਹੀਂ।
ਬਿਲਕੁਲ ਜੀ।
ਹਾਂ, ਇਹ ਘੰਟਿਆਂ ਦਾ ਕੰਮ ਹੈ ਭਾਜੀ, ਦਿਨਾਂ ਦੇ ਨਹੀਂ।
ਅੱਛਾ ਜੀ।
ਬਿਲਕੁਲ ਜੀ, ਬਿਲਕੁਲ।
ਅੱਛਾ, ਅਗਲੀ ਗੱਲ, ਮੈਨੂੰ ਨਹੀਂ ਲੱਗਦਾ ਵੀ ਇਹਨਾਂ ਕੋਲੇ ਡੇਟਾਂ ਖਾਲੀ ਹੋਣਗੀਆਂ ਕਿਉਂਕਿ ਇੰਨਾ ਤਕੜਾ ਕੰਮ, ਪਰ ਫੇਰ ਵੀ ਤੁਸੀਂ ਸੰਪਰਕ ਕਰਿਓ ਜੇ ਤੁਹਾਡੇ ਵਿਆਹ ਦੀ ਚੜਾਈ। ਇੱਕ ਜਿਹੜਾ ਨਵਾਂ ਟ੍ਰੈਂਡ ਚੱਲਿਆ ਜੀ ਘਰਾਂ 'ਚ ਵਿਆਹ ਕਰਨ ਦਾ, ਆਪਣੀ ਜਗ੍ਹਾ ਹਨਾ ਖੁੱਲੀ, ਕਿੱਥੇ ਤੱਕ ਆਪਾਂ ਪੈਲਸ ਦੀ ਗੱਲ ਕਰੀਏ 5 ਕਿੱਲੇ ਹੋਣਗੇ, 7 ਕਿੱਲੇ ਹੋਣਗੇ, ਇੱਥੇ ਬੰਦਾ ਜਿੰਨਾ ਮਰਜ਼ੀ ਕਵਰ ਕਰ ਲੇ।
ਜੀ ਜੀ, ਵਾਕਈ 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 ਵਾਕਈ।
ਇੱਕ ਹੋਰ ਚੀਜ਼ ਤੁਹਾਡੀ ਬਹੁਤ ਘੈਂਟ ਲੱਗੀ, ਤੁਸੀਂ ਜਿਹੜੀ ਕਾਰ ਪਾਰਕਿੰਗ ਵਾਲਾ ਉਹ ਬਹੁਤ ਵਧੀਆ ਸਿਸਟਮ ਰੱਖਿਆ ਹੋਇਆ।
ਭਾਜੀ ਜਦੋਂ ਕੋਈ ਗਾਹਕ ਕਿਤੇ ਵੀ ਜਾਂਦਾ ਆ, ਹਰ ਬੰਦਾ ਫੈਸਿਲਿਟੀ ਭਾਲਦਾ।
ਬਿਲਕੁਲ ਜੀ।
ਜਿੰਨੀ ਜ਼ਿਆਦਾ ਉਹਨੂੰ ਫੈਸਿਲਿਟੀ ਦੇਵਾਂਗੇ, ਜਿੰਨਾ ਜ਼ਿਆਦਾ ਉਹਨੂੰ ਕੁਆਲਿਟੀ ਦੇਵਾਂਗੇ। ਹੁਣ ਤੁਹਾਡੇ ਘਰ ਫੰਕਸ਼ਨ ਆ, ਤੁਹਾਨੂੰ ਨਹੀਂ ਪਤਾ ਕਿ ਤੁਹਾਨੂੰ ਕਿਹੜੀ ਚੀਜ਼ਾਂ ਦੀ ਲੋੜ ਆ।
ਜੀ ਬਿਲਕੁਲ ਜੀ।
ਸਾਡਾ ਪ੍ਰੈਕਟੀਕਲ ਰੋਜ਼ ਦਾ ਅਸੀਂ ਕੋਈ ਨਹੀਂ ਵੀ ਸਾਨੂੰ ਲੋੜ ਨਾ, ਅਸੀਂ ਕਹਿੰਦਾ ਨਹੀਂ ਭਾਜੀ ਆਹ ਕੰਮ ਕਰੋ, ਇਹਦੀ ਆਪਾਂ ਨੂੰ ਪ੍ਰੈਕਟੀਕਲੀ ਉੱਥੇ ਪੋਸੀਬਿਲਿਟੀ ਹੋਣੀ ਹੋਣੀ ਆ, ਆਪਾਂ ਨੂੰ ਲੋੜ ਪੈਣੀ ਆ।
ਜੀ ਬਿਲਕੁਲ।
ਜਦੋਂ ਉਹ ਚੀਜ਼ਾਂ ਲੋੜ ਕਦੀ ਪੂਰੀਆਂ ਹੋ ਜਾਂਦੀਆਂ, ਫੰਕਸ਼ਨ ਨੂੰ ਆਪੇ ਚਾਰ ਚੰਨ ਲੱਗ ਜਾਂਦੇ।
ਇੱਥੋਂ ਤੱਕ ਕਿ ਜੇ ਜੁੱਤੇ ਬੰਦਾ ਲਾਹ ਕੇ ਦਿੰਦਾ ਗਾ, ਮਾੜੀ ਮੋਟੀ ਮਿੱਟੀ ਲੱਗੀ ਉਹ ਵੀ ਸਾਫ਼ ਕਰਕੇ ਪੋਲਿਸ਼ ਕਰਕੇ ਦਿੰਦੇ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ, ਹੁਣ ਆਪਾਂ ਡੈਕੋਰੇਸ਼ਨ ਵਾਲੇ ਪਾਸੇ ਆਉਂਦੇ ਹਾਂ, ਕਿੱਥੋਂ ਲੱਭ ਲਿਆ ਜੀ ਇਹ ਸਮਾਨ?
ਭਾਜੀ ਜਿੱਥੋਂ ਮਰਜ਼ੀ ਤੁਸੀਂ ਸਮਾਨ ਤਾਂ ਮਤਲਬ ਜਦੋਂ ਨਾ ਕਿ ਆਪਾਂ ਮਾਰਕੀਟ 'ਚ ਘੁੰਮੀਦਾ ਆ, ਫਿਰ ਦੇਖੀਦਾ ਕਿ ਕਿੱਥੇ ਕਿਹੜੀ ਚੀਜ਼ ਜਚਣੀ ਆ, ਕਿਹੜੇ ਕਿਹੜੇ ਕੱਪੜੇ ਨਾਲ ਕਿਹੜਾ ਕਲਰ ਜੱਚਦਾ ਆ, ਠੀਕ ਹੈ ਜੀ, ਕਿਹੜਾ ਉਹਨਾਂ ਮੈਟ ਲਾਉਣਾ ਆ, ਪ੍ਰੋਪਰ ਇੱਕ ਥੀਮ ਵਰਕ ਕਰੀਦਾ ਆ।
ਬਿਲਕੁਲ ਜੀ। ਬਿਲਕੁਲ ਜੀ।
ਚਾਹੇ ਤੁਸੀਂ ਉੱਥੇ ਦੇਖਿਆ ਹੁਣ ਚੇਅਰ ਕੁਰਸੀਆਂ ਲੱਗੀਆਂ ਆ, ਟੇਬਲ ਲੱਗੇ ਆ, ਠੀਕ ਹੈ, ਹਾਂ
ਹਰ ਇੱਕ ਚੀਜ਼ ਐਨ ਸਿਰਾ ਲਾਇਆ ਪਿਆ, ਇੱਕ ਤੋਂ ਅੱਗੇ ਇੱਕ, ਹਨਾ ਜੀ।
ਬਸ ਜੀ ਬਸ, ਬਿਲਕੁਲ
ਤੇ ਮੈਂ ਦਰਸ਼ਕੋ ਇਹੀ ਕਹੂੰਗਾ ਵੀ ਤੁਸੀਂ ਅੱਖੀਂ ਦੇਖ ਲਓ, ਜਿੰਨੀ ਮਰਜ਼ੀ ਸਿਫਤ ਕਰੀ ਜਾਵਾਂ ਘੱਟ ਤਾਂ ਰਹਿਣੀ ਹੋਈ ਰਹਿਣੀ ਆ, ਪ੍ਰੋਗਰਾਮ ਤਾਂ ਇੰਨਾ ਕੁ ਵਧੀਆ ਹੈਗਾ। ਬਸ ਇਹ ਤੁਸੀਂ ਦੇਖ ਲਓ, ਬਾਕੀ ਇਹਨਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ। ਇੱਕ ਗੱਲ ਮੈਂ ਤੁਹਾਨੂੰ ਲਾਸਟ ਪੁੱਛਣੀ ਹੈ ਜੀ, ਕਿੰਨਾ ਏਰੀਆ ਕਵਰ ਕਰ ਸਕਦੇ ਹੋ ਤੁਹਾਡਾ ਜਲੰਧਰ ਦਫ਼ਤਰ, ਤੁਸੀਂ ਕਿੱਥੇ ਤੱਕ ਪ੍ਰੋਗਰਾਮ ਲਾ ਸਕਦੇ ਹੋ?
ਜੀ। ਪ੍ਰੋਗਰਾਮ ਪੰਜਾਬ ਲਾ ਲਓ, ਚੰਡੀਗੜ੍ਹ ਲੈ ਲਓ, ਹਰਿਆਣਾ ਲੈ ਲਓ, ਜਿੱਥੇ ਤੁਹਾਡੀ ਲੋੜ ਆ, ਜਿੱਥੇ ਕਹੋਗੇ ਪਹੁੰਚ ਜਾਵਾਂਗੇ।
ਅੱਛਾ ਜੀ, ਇੰਨਾ ਕੁਛ ਲੈ ਕੇ
ਲੈ ਆਪਾਂ ਉਹ ਭਾਜੀ ਗੱਡੀਆਂ ਜਾਣੀਆਂ, ਕੰਮ ਕਰਕੇ ਮੁੜ ਆਉਣਾ ਸੀ।
ਆਏ ਹਾਏ ਹਾਏ, ਬਾਬੇ ਨਜ਼ਾਰਾ ਆ ਗਿਆ ਜੀ। ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਯਾਰ, ਮੈਂ ਇਹ ਗੱਲ ਜੇ 200 ਵਾਰੀ ਵੀ ਆਖਾਂ ਵੀ ਮੈਨੂੰ ਨਜ਼ਾਰਾ ਆ ਗਿਆ, ਨਜ਼ਾਰਾ ਆ ਗਿਆ, ਨਜ਼ਾਰਾ ਆ ਗਿਆ, ਘੱਟ ਆ। ਮੈਂ ਇੱਕੋ ਹੀ ਗੱਲ ਕਹਿਣਾ ਵੀ ਤੁਹਾਡੇ ਇਲਾਕੇ ਦੇ ਵਿੱਚ ਲਾਜ਼ਮੀ ਆਏ ਹੋਣਗੇ, ਕਦੇ ਨਾ ਕਦੇ ਆਉਣਗੇ, ਤੁਸੀਂ ਫੋਨ ਕਰੋ ਜੀ ਅਸੀਂ ਤੁਹਾਡਾ ਪ੍ਰੋਗਰਾਮ ਦੇਖਣਾ। ਬਾਕੀ ਜੇ 100 ਕਿਲੋਮੀਟਰ ਚੱਲ ਕੇ ਵੀ ਇਹਨਾਂ ਦਾ ਪ੍ਰੋਗਰਾਮ ਦੇਖਣ ਆ ਗਏ ਨਾ, ਤਾਂ ਵੀ ਉਹ ਘੱਟ ਹੈਗਾ।
ਬਸ ਤੁਸੀਂ ਡੇਟਾਂ ਪੁੱਛ ਲਓ ਵੀ ਖਾਲੀ ਹੈਗੀਆਂ ਨੇ ਫੋਨ ਕਰਕੇ। ਸਕਰੀਨ ਤੇ ਇਹਨਾਂ ਦਾ ਨੰਬਰ ਸਾਰਾ ਕੁਝ ਲਿਖਿਆ ਹੋਇਆ ਹੈਗਾ। ਫੋਨ ਚੱਕੋ, ਡੇਟ ਪੁੱਛੋ, ਘੋਲ ਨਾ ਕਰ ਜਿਓ। ਇਹ ਨਹੀਂ ਹੈਗਾ ਵੀ ਅੱਜ ਇਹਨਾਂ ਕੋਲੇ ਜੋ ਡੇਟ ਖਾਲੀ ਆ ਤਾਂ ਕੱਲ੍ਹ ਨੂੰ ਰਹਿ ਜੂਗੀ। ਕੰਮ ਵਧੀਆ ਇਹਨਾਂ ਗਾ ਤਾਂ ਖਾਲੀ ਰਹਿ ਵੀ ਨਹੀਂ ਸਕਦੀ, ਹੈ ਨਾ ਜੀ?
ਬਿਲਕੁਲ ਜੀ ਬਿਲਕੁਲ, ਪੂਰੀ ਜਨਵਰੀ ਬੁੱਕ ਆ ਜੀ ਵਾਹਿਗੁਰੂ ਦੀ ਦਇਆ ਨਾਲ।
ਓਕੇ ਜੀ।
ਤੇ ਪੂਰੀ ਫਰਵਰੀ ਬੁੱਕ ਆ। ਤੇ ਚਲੋ ਫਿਰ ਵੀ ਇਦਾਂ ਵੀ ਨਹੀਂ ਹੁੰਦਾ ਕਿ ਜੀ ਆਪਣੇ ਕੋਲ ਇੱਕ ਦਿਨ 'ਚ ਇੱਕ ਫੰਕਸ਼ਨ ਨਹੀਂ, ਅੱਜ ਵੀ ਮੇਰੇ ਤਿੰਨ ਫੰਕਸ਼ਨ ਚੱਲਦੇ ਪਏ ਆ।
ਅੱਛਾ ਅੱਛਾ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਚਲੋ ਕੋਸ਼ਿਸ਼ ਕਰੀਦੀ ਆ ਅਗਲੇ ਦੀ ਤਸੱਲੀ ਕਰਾਉਣ ਦੀ, ਤਾਂ ਫਿਰ ਆਪਣੇ ਆਪ ਅੱਗੇ ਤੋਂ ਅੱਗੇ ਕੰਟੈਕਟ ਮਿਲ ਜਾਂਦੇ ਆ।
ਮੈਨ ਪਾਵਰ ਇਹਨਾਂ ਕੋਲੇ ਬਹੁਤ ਆ।
ਬਸ ਜੀ ਬਸ, ਬਿਲਕੁਲ।
ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ, ਚਾਹੇ ਉਹ ਕੈਟਰਿੰਗ ਦੀ ਆ, ਚਾਹੇ ਡੈਕੋਰੇਸ਼ਨ ਦੀ ਆ, ਚਾਹੇ ਪਲਾਨਿੰਗ ਦੀ ਆ, ਹਨਾ ਜੀ?
ਬਿਲਕੁਲ ਜੀ ਬਿਲਕੁਲ।
ਤੇ ਹੁਣ ਇੱਕੋ ਹੀ ਕੰਮ ਕਰਨਾ, ਬਹੁਤ ਵਧੀਆ ਕੰਮ ਆ, ਬਹੁਤ ਵਧੀਆ ਸਾਥ ਦਿਓ, ਵੀਡੀਓ ਕਰ ਦਿਓ ਸ਼ੇਅਰ, ਫੋਨ ਚੱਕ ਕੇ ਬੁੱਕ ਕਰ ਲਓ ਇਹਨਾਂ ਦਾ ਪ੍ਰੋਗਰਾਮ, ਤਾਂ ਜੋ ਜਿਹੜਾ ਵੀ ਆਵੇ ਐਂ ਪੁੱਛੇ ਵੀ ਯਾਰ ਇਹ ਵਿਆਹ 'ਚ ਆਇਆ ਕਿ ਸਵਰਗ 'ਚ ਆਇਆ। ਅੱਜ ਜਿਹੜਾ ਇਹ ਪ੍ਰੋਗਰਾਮ ਆ ਵਿਆਹ ਦਾ, ਇੱਥੇ ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਮੇਰੇ ਖਿਆਲ 'ਚ ਸ਼ਗਨ ਵੀ ਆ।
ਜੀ ਜੀ ਜੀ, ਸ਼ਗਨ ਦਾ।
ਕੱਲ੍ਹ ਨੂੰ ਵੀ ਹੋਊ, ਪਰਸੋਂ ਨੂੰ ਵੀ ਹੋਊ, ਐਦਾਂ ਚੱਲਦਾ ਹੋਊਗਾ। ਮੰਨ ਲਓ ਚਲੋ ਇਹਨਾਂ ਦਾ ਨਹੀਂ, ਮੈਂ ਸਾਰੇ ਜਿਵੇਂ ਕਈਆਂ ਦੇ ਵਿਆਹ ਹਫ਼ਤਾ ਪਹਿਲਾਂ ਸ਼ੁਰੂ ਹੋ ਜਾਂਦੇ।
ਬਿਲਕੁਲ ਜੀ ਬਿਲਕੁਲ।
ਤੁਹਾਡਾ ਕੀ ਅਰੇਂਜਮੈਂਟ ਆ ਵੀ ਕਿੰਨੇ ਕੁ ਦਿਨ ਚਲਾ ਸਕਦੇ ਹੋ ਤੁਸੀਂ?
ਅੱਜ ਕੱਲ੍ਹ ਜੀ ਦੇਖੋ, ਅੱਜ ਕੱਲ੍ਹ ਉਹ ਤਾਂ ਗੱਲਾਂ ਰਹੀਆਂ ਨਹੀਂ। ਪੁਰਾਣੇ ਜ਼ਮਾਨੇ ਹੁੰਦੇ ਸੀਗੇ ਕਿ ਆਂਢ ਗੁਆਂਢ ਇਕੱਠਾ ਹੋ ਕੇ ਹੈਲਪ ਕਰ ਦਿੰਦਾ ਸੀਗਾ, ਭੈਣ ਭਰਾ ਆ ਜਾਂਦੇ ਸੀਗੇ। ਅੱਜ ਕੱਲ੍ਹ ਹਰ ਬੰਦਾ ਫੰਕਸ਼ਨ ਦੇਖਣ ਆਉਂਦਾ।
ਬਿਲਕੁਲ।
ਤੁਹਾਨੂੰ ਜਿੱਦਾਂ ਮੈਂ ਦੱਸਿਆ ਕਿ ਹਰੇਕ ਨੂੰ ਅਸੀਂ ਮਤਲਬ ਕਿ ਪ੍ਰੋਵਾਈਡ ਕਰਾਈਦਾ ਸਾਰਾ ਕੁਝ ਕਿ ਅਗਲੇ ਨੂੰ ਪ੍ਰੋਬਲਮ ਨਾ ਆਵੇ, ਫੈਸਿਲਿਟੀ ਸਾਰੀ ਦੇਈਦੀ ਆ। ਸੋ ਕੋਸ਼ਿਸ਼ ਕਰੀਦੀ ਆ ਕਿ ਪ੍ਰੋਗਰਾਮ ਵਿਆਹ ਤੋਂ 5-6 ਦਿਨ ਪਹਿਲਾਂ ਸ਼ੁਰੂ ਹੋ ਜਾਂਦਾ ਆ, ਮਾਈਆਂ ਤੋਂ ਪਹਿਲਾਂ ਸ਼ੁਰੂ ਹੋ ਜਾਣਾ ਆ, ਮਾਈਆਂ ਤੋਂ ਲੈ ਕੇ ਅਖੰਡ ਪਾਠ ਸਾਹਿਬ ਦਾ ਪਹਿਲਾ ਦਿਨ ਹੋ ਗਿਆ, ਸੈਕਿੰਡ ਦਿਨ ਹੋ ਗਿਆ, ਜਿੱਦਣ ਭੋਗ ਹੋ ਗਿਆ, ਰਾਤ ਨੂੰ ਜਾਗੋ, ਡੀਜੇ, ਫਿਰ ਵਿਆਹ ਵਾਲਾ ਦਿਨ ਆ ਗਿਆ, ਵਿਆਹ ਤੋਂ ਅਗਲੇ ਦਿਨ ਹੋ ਗਿਆ। ਟੋਟਲ ਹਫ਼ਤਾ ਹੋਵੇ, 10 ਦਿਨ ਹੋਵੇ, ਪ੍ਰੋਪਰ ਅਸੀਂ ਸਾਰਾ ਫੂਡ ਪ੍ਰੋਵਾਈਡ ਕਰਾਈਦਾ ਅਗਲੇ ਨੂੰ।
ਓਕੇ।
ਜਾਂ ਜੇ ਟੈਂਟ, ਕਰੋਕਰੀ, ਹਰ ਤਰ੍ਹਾਂ ਦੀ ਨੀਡ ਪੂਰੀ ਕਰੀਦੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ ਅਗਲੇ ਨੂੰ।
ਬਿਲਕੁਲ ਜੀ, ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ। ਵਿੱਚ ਦੀ ਇਹ ਛੱਡ ਗਏ ਸੀ ਵੀ ਮਾਈਆਂ ਜਾਂ ਗੀਤ ਗਾਉਣੇ ਕਹਿ ਲਓ, ਜਿਵੇਂ ਵੀ ਕਹਿ ਲਓ, ਪਰ ਹੁਣ ਲੋਕ ਮੁੜ ਪੁਰਾਣੇ ਪੰਜਾਬ ਵੱਲ ਆ ਗਏ, ਹਨਾ ਜੀ?
ਜੀ, ਜੀ।
ਤੇ ਇੱਕ ਗੱਲ ਮੈਂ ਹੋਰ ਦੱਸਦਾ ਵੀ ਵਿਆਹ ਵਾਲੀ ਜਗ੍ਹਾ ਤਾਂ ਖੇਤ ਦੇ ਵਿੱਚ ਤਿਆਰ ਕਰੀ ਹੋਈ ਆ ਇਹਨਾਂ ਨੇ, ਘਰ ਦੇ ਵੀ ਸੰਦ ਕੱਢੇ ਪਏ ਨੇ, ਕੋਠੀ ਵੀ ਏ ਕਲਾਸ ਬਣਾਈ ਪਈ ਆ ਧੰਨਵਾਦ ਸਨੀ ਜੀ।
ਜੀ। Thank you ਭਾਜੀ, ਸ਼ੁਕਰੀਆ, ਸ਼ੁਕਰੀਆ।
ਧੰਨਵਾਦ ਦਰਸ਼ਕੋ ਤੁਹਾਡਾ ਜਿਹੜਾ ਇੰਨਾ ਪਿਆਰ।